ਆਹ ਜਦੋਂ ਤੁਹਾਨੂੰ ਰੂਮ ਦਿੱਤੇ ਆ ਹਾਂ।
ਹਾਂ ਇਹ ਬੰਦਾ ਆਪਣਾ ਟਾਈਮ ਦਾ ਵੇਖ ਲਓ ਨਾ।
ਗਾਇਸ ਇਹ ਦੇਖੋ ਸਾਡੀ ਲੱਗ ਰਹੀ ਦੌੜ।
ਉਹ ਉਹਨੂੰ ਹੀ ਨਾ ਵੜਦੇ ਨਾ ਜੀ। ਜਿਹਦੇ ਨਾਲ ਹੀ ਤਾਂ ਕੋਈ ਗੱਲ ਹੀ ਨਹੀਂ।
ਰਾਤੀ ਮੈਂ ਗਿਆ ਮੈਂ ਤਾਂ 15 15 ਮਿੰਟਾਂ ਬਾਅਦ ਕਿਉਂ ਉੱਠ ਕੇ ਆ ਗਿਆ ਹਾਂ।
ਹਾਂ।
ਇਸੇ ਕਰਕੇ ਉੱਠ ਕੇ ਆ ਗਿਆ ਹਾਂ।
ਅਗਲੇ ਨੂੰ ਹੀ ਕਹਿ ਦੇਵੇ ਬਈ ਅਸੀਂ ਤਾਂ ਊਈਂ ਆਏ ਆ।
ਮੈਨੂੰ ਪਤਾ ਜੇ
ਉਹਦੇ ਪਰ ਆ ਨਾ ਇਹ।
ਨਹੀਂ ਪਰਸਾ ਆਇਆ ਏ। ਉਹਦੇ ਪਰ ਤਾਂ ਇੱਧਰ ਰਹਿ ਜਾਂਦਾ।
ਅੱਛਾ ਪਰਸਾ। ਠੀਕ ਆ।
ਉਹ ਹੈਗਾ 15 16 ਕਿਲੋਮੀਟਰ ਕਹਿੰਦੇ ਆ।
ਇੰਜ ਵਧੀਆ ਬਣਾਇਆ ਪਿਆ ਹੈ ਗਰਾਊਂਡ ਹਨਾ।
ਵੀ ਕਿਸੇ ਕੋਲ ਗੱਲ ਕਿਉਂ ਕਰਾਉਣੀ ਹੈ ਜੇ ਰੂਲ ਆ ਭਾਈ ਰੂਲ ਫੋਲੋ ਕਰੋ ਯਾਰ।
ਮੈਂ ਉਹੀ ਗੱਲ।
ਯਾਰ ਗਰਾਊਂਡ ਗਰਾਊਂਡ ਲੱਗੇ ਤੁਰੇ ਚੋਬਰ।
ਮੰਨਣਾ ਮਾਰਨਾ ਹਰ ਇੱਕ ਨੂੰ ਰੱਖਿਆ। ਨਹੀਂ ਮਾਰਨਾ ਉਹਨਾਂ ਨੇ ਹੱਥ ਨਾ।
ਆਪਣੇ ਬੰਦੇ ਐਂ ਖਰਾਬ ਕਰ ਦਿੰਦੇ ਆ।
ਜੇ ਰੂਲ ਥੋੜੀ ਲਾ ਕੇ ਛੁੱਟੀ ਜਾਣੀ।
ਮੁੜ ਕੇ ਅਗਲੇ ਕਹਿਣਾ।